Darbar Updesh ਪੇਸ਼ ਕਰਦੇ ਨੇ।
ਚਾਰ ਵਰਨ ਹੈ, ਪੰਡਤ, ਛਤਰੀ, ਵੈਦ, ਸ਼ੂਦਰ। ਚਾਰ ਆਸ਼ਰਮ ਹੈ। ਚੌਹਾਂ ਵਰਨਾਂ ਚੋਂ ਮਹਾਰਾਜ ਕਹਿੰਦੇ ਜਿਹੜਾ ਪ੍ਰੇਮ ਕਰਦਾ ਹੈ ਉਹ ਈਸ਼ਵਰ ਨੂੰ ਪਾ ਲੈਂਦਾ, ਚਾਹੇ ਕੋਈ ਹੈ। ਜੇ ਤੁਸੀਂ ਪ੍ਰੇਮ ਕਰੋ, ਤੁਸੀਂ ਈਸ਼ਵਰ ਨੂੰ ਪਾ ਲਓਗੇ। ਬੇਸ਼ੱਕ ਮੇਰੇ ਮਹਾਪੁਰਸ਼ਾਂ ਦਾ ਭੇਖ ਕਰਿਆ, ਭੇਖ ਨਹੀਂ, ਪ੍ਰੇਮ ਨਾ ਮਿਲੂਗਾ। ਜਿਹਨੇ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰਮਾਤਮਾ ਦਾ ਪ੍ਰੇਮ ਕੀਤਾ ਉਹਨਾਂ ਨੇ ਈਸ਼ਵਰ ਨੂੰ ਪਾਇਆ। ਕਿਵੇਂ ਪਾਇਆ? ਮੈਂ ਇੱਕ ਦ੍ਰਿਸ਼ਟਾਂਤ ਦੇਵਾਂ ਕਿ ਇੱਥੇ ਦੱਸਿਆ ਹੈ, ਇਸ ਅਰਥ ਤੇ ਅਰਥ ਆਏਗਾ ਵੀ ਜਿਹੜਾ ਭਗਵਾਨ ਆ ਇਹ ਸਾਂਝਾ ਹੈ, ਜੋ ਪ੍ਰੇਮ ਕਰਦਾ ਹੈ ਚਾਹੇ ਕੋਈ ਉਹ ਪਾ ਸਕਦਾ ਹੈ। ਇਉਂ ਨਹੀਂ ਵੀ ਕਿਸੇ ਵਰਨ ਵਿੱਚ ਵੀ ਈਸ਼ਵਰ ਮਿਲਦਾ ਹੈ। ਈਸ਼ਵਰ ਦਾ ਤਾਂ ਕੋਈ ਵਰਨ ਹੀ ਹੈ ਨਹੀਂਗਾ, ਉਹ ਤਾਂ ਨਿਰਾਕਾਰ ਹੈ। ਜਿਵੇਂ ਪ੍ਰਕਾਸ਼ ਹੈ, ਇਹਦਾ ਕੋਈ ਚਿੰਨ੍ਹ ਨਹੀਂ ਰੋਸ਼ਨੀ ਦਾ। ਈਸ਼ਵਰ ਸ਼ਕਤੀ ਦਾ ਕੋਈ ਚਿੰਨ੍ਹ ਨਹੀਂ, ਵਰਨ ਨਹੀਂ, ਵਰਨ ਤੋਂ ਪਰੇ ਹੈ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਈਸ਼ਵਰ ਨੂੰ ਪਾ ਲਿਆ। ਕਿਵੇਂ ਪਾਇਆ ਮੈਂ ਸਮਝਾਵਾਂ। ਇੱਥੇ ਦੱਸਿਆ, ਮੀਮ ਮਿਲਦਾ ਮਰਤਬਾ ਰੱਬ ਕੋਲੋਂ, ਮੰਜ਼ਲ ਪ੍ਰੇਮ ਦੀ ਵਿੱਚੋਂ ਜੋ ਪਾਸ ਹੋਵੇ। ਰਾਮ ਨਾਮ ਜਪੇ ਪ੍ਰਹਲਾਦ ਵਾਂਗੂ, ਐਸਾ ਰੱਬ ਦੇ ਉੱਤੇ ਵਿਸ਼ਵਾਸ ਹੋਵੇ। ਹੈ ਨੀ ਧਰੂ ਦੇ ਜੈੜ ਅਟਲ ਪਦਵੀ, ਜਿਹਦੀ ਭਗਤੀ ਦਾ ਐਡ ਪ੍ਰਕਾਸ਼ ਹੋਵੇ। ਕਰਤੇ ਕਾਗਾ ਨੇ ਕਰੰਗ ਦਰਬਾਰ ਸਿੰਘਾ, ਰੱਬ ਮਿਲਣ ਦੀ ਜਿਨ੍ਹਾਂ ਨੂੰ ਆਸ ਹੋਵੇ, ਰੱਬ ਮਿਲਣ ਦੀ ਜਿਨ੍ਹਾਂ ਨੂੰ ਆਸ ਹੋਵੇ। ਇਹਦਾ ਕੀ ਅਰਥ ਹੋਇਆ? ਮੀਮ ਮਿਲਦਾ ਮਰਤਬਾ ਰੱਬ ਕੋਲੋਂ, ਮੰਜ਼ਲ ਪ੍ਰੇਮ ਦੀ ਵਿੱਚ ਜੋ ਪਾਸ ਹੋਵੇ। ਜਿਹੜਾ ਪ੍ਰੇਮ ਵਿੱਚ ਪਾਸ ਹੋ ਗਿਆ ਉਹਦੇ ਉਸ ਨੂੰ ਵਾਹਿਗੁਰੂ ਕੋਲੋਂ ਮਰਤਬਾ ਮਿਲਦਾ ਹੈ। ਕਿਵੇਂ? ਜਿਵੇਂ ਪ੍ਰਹਲਾਦ ਨੂੰ ਮਿਲਿਆ, ਜਿਵੇਂ ਧਰੂ ਨੂੰ ਮਿਲਿਆ, ਜਿਵੇਂ ਫਰੀਦ ਨੂੰ ਮਿਲਿਆ।